ਕੱਲ ਇਹ ਨਹੀਂ ਹੈਗੀ ਕਿ ਮੈਂ ਕੋਈ ਇਛਾਨ ਕਰ ਰਿਹਾ ਤੁਹਾਡੇ ਤੇ ਤੁਸੀਂ ਡਿਜ਼ਰਵ ਕਰਦੇ ਹੋ ਤੁਸੀਂ ਬਹੁਤ ਸਾਲਾਂ ਤੋਂ ਡਿਜ਼ਰਵ ਕਰਦੇ ਸੀ ਬੜੀ ਧੇਰ ਪਹਿਲਾਂ ਮਿਲ ਜਾਣੀਆਂ ਚਾਹੀਦੀਆਂ ਸੀ ਇਹ ਨੌਕਰੀਆਂ ਕਈ ਤਾਂ ਧਰਨੇ ਲਾਉਂਦੇ ਲਾਉਂਦੇ ਓਵਰਏਜ ਹੋ ਗਏ ਜੀ ਅਸੀਂ ਉਮਰ ਦੀ ਹੱਦ ਵਧਾ ਰਹੇ ਹਾਂ ਹੁਣ ਉਹਨਾਂ ਵਾਸਤੇ ਵੀ ਇਹਨਾਂ ਦਾ ਕੀ ਕਸੂਰ ਹੈ ਵੀ ਕਿਸੇ ਨੇ ਕੁਝ ਸੋਚਿਆ ਹੀ ਨਹੀਂ ਜਿਹੜਾ ਆਉਂਦਾ ਸੀ ਆਪ ਦਿੱਤੀਆਂ ਪੁੱਤਾਂ ਬਾਰੇ ਸੋਚਦਾ ਸੀ ਲੋਕਾਂ ਵਰਗਾ ਸੋਚਦੇ ਨੇ ਉਹਨਾਂ ਨੇ ਚੁੱਲ੍ਹੇ ਬੁਝਾਤੇ ਸੱਥਾਂ ਚੋਂ ਰੌਣਕਾਂ ਉੱਡ ਗਈਆਂ 30-30 ਸਾਲ ਦੇ ਜੋ ਅੱਖਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਚ ਖਾ ਸਮਾਨ ਬਾਣੀ ਚ ਲਿਖਿਆ ਚਿੰਤਾ ਖਾਦੀ ਕਿ ਅੱਜ ਸ਼ਾਮ ਨੂੰ ਰੋਟੀ ਪੱਕੂ ਜੇ ਨਾ ਪੱਕੂ ਰੋਟੀ ਦੇ ਚੱਕਰਾਂ ਚ ਹੀ ਪਾ ਰੱਖਿਆ ਸੀ ਤਾਂ ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਹੈ 1300 ਤੋਂ ਜ਼ਿਆਦਾ ਚੁੱਲ੍ਹੇ ਅੱਜ ਬਲਣਗੇ 50000 ਦੇ ਨੇੜੇ ਤੇੜੇ ਪੌਣੇ 3 ਸਾਲਾਂ 'ਚ ਨੌਕਰੀਆਂ ਦੇ ਚੁੱਕੇ ਆਂ ਔਰ ਇੱਕ ਵੀ ਬੰਦਾ ਉਹਦੇ 'ਚ ਉੱਠ ਕੇ ਕਹਦੇ ਕਿ 1 ਰੁਪਇਆ ਲੱਗਿਆ 1 ਰੁਪਇਆ ਲੱਗਿਆ ਸਾਡਾ ਸਪਾਰਸ਼ ਤੇ ਜੇ ਕਿਸੇ ਮੰਤਰੀ ਨਹੀਂ ਜਾਣਦਾ ਸੀ ਸਾਨੂੰ ਤਾਂ ਕਰਕੇ ਸਾਨੂੰ ਨੌਕਰੀ ਨਹੀਂ ਮਿਲੀ ਫਲਾਣੇ ਨੂੰ ਮੰਤਰੀ ਜਾਣਦਾ ਸੀ ਉਹਨੂੰ ਮਿਲ ਗਈ ਇੱਕ ਬੰਦਾ ਕਹਦੇ ਉੱਠ ਕੇ ਬਿਲਕੁਲ ਪਾਰਦਰਸ਼ਤਾ ਨਾਲ ਨੌਕਰੀ ਦਿੱਤੀਆਂ ਔਰ ਬਿਜਲੀ ਬੋਰਡ ਤਾਂ ਖਾਸ ਤੌਰ ਤੇ ਲਾਈਫ ਲਾਈਨ ਹੈ ਪੰਜਾਬ ਦੀ ਅਸੀਂ ਅਨੁਸਾਰ ਮਾਰਚ ਦੇ ਵਿੱਚ ਮਾਰਚ 22 ਦੇ ਵਿੱਚ ਤੁਸੀਂ ਜ਼ਿੰਮੇਵਾਰੀ ਸੌਂਪੀ ਸੀ ਅਕਤੂਬਰ ਚ ਅਸੀਂ ਬੰਦ ਪਈ 2015 ਤੋਂ ਬੰਦ ਪਈ ਆਪਣੀ ਕੋਲੇ ਦੀ ਖਾਨ ਚਲਾ ਲਈ ਸੀ ਚਾਰ ਖੰਡ ਦੇ ਵਿੱਚ ਹੈ ਜਿਉਂ ਪਛਵਾੜਾ ਅਜੀ ਕਾ ਸਾਡੇ ਕੋਲੇ ਜਦੋਂ ਕੋਲੇ ਦੀ ਖਾਨ ਆ ਆਪਾਂ ਇਧਰ ਉਧਰੋਂ ਕਿਉਂ ਲੈਨੇ ਆ ਉਹ ਇਧਰੋਂ ਉਧਰੋਂ ਤਾਂ ਲੈਂਦੇ ਸੀ ਉਹਨਾਂ ਨੂੰ ਇਧਰੋਂ ਉਧਰੋਂ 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 ਹੋ ਜਾਂਦਾ ਸੀ ਆਪ ਦੀ ਮੇਲ ਚਲਾਈਏ ਯਾਰ ਆਪਦੀ ਜਿਹੜੀ ਹੈ ਖਾਨ ਚਲਾਈਏ ਚਲਦੀ ਹੈ ਤੇ ਕੋਲਾ ਆ ਗਿਆ ਤਾਂ ਸਾਡੇ ਕੋਲੇ ਇੰਨਾ ਕੋਲਾ ਆ ਗਿਆ ਕਿ ਸਾਨੂੰ ਪਤਾ ਲੱਗਿਆ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਥਰਮਲ ਪਲਾਂਟ ਹੈ ਜੀਵੀ ਕੇ ਕੰਪਨੀ ਦਾ ਸੀਗਾ ਵੀ ਉਹ ਵਿਕ ਰਿਹਾ ਹੈ ਅਜੀ ਕਾ ਕਰੋ ਗੱਲ ਸਾਡੇ ਨਾਲ ਫਿਰ ਘਟੇ ਕੋਲ ਕੋਲਾ ਹੈਗਾ ਪਹਿਲੀ ਵਾਰ ਹੋਇਆ ਹੈ ਨੇ ਆ ਕੇ ਗਵਰਨਮੈਂਟਾਂ ਨਾ ਸਰਕਾਰੀ ਅਦਾਰਿਆਂ ਨੂੰ ਘਾਟੇ 'ਚ ਦਿਖਾ ਕੇ ਵੇਚ ਦਿੰਦੀਆਂ ਨੇ ਪ੍ਰਾਈਵੇਟ ਨੂੰ ਦੋਸਤਾਂ ਮਿੱਤਰਾਂ ਨੂੰ ਅਸੀਂ ਉਲਟਾ ਕੀਤਾ ਅਸੀਂ ਪ੍ਰਾਈਵੇਟ ਅਦਾਰਾ ਖਰੀਦਿਆ 540 ਮੀਗਾਵਾਟ ਦਾ ਚੱਲਦਾ ਪਲਾਂਟ ਅਸੀਂ ਲਿਆ 1080 ਕਰੋੜ 'ਚ ਬਹੁਤ ਸਸਤਾ ਸੌਦਾ ਜੀ ਇਹ ਚਲਦਾ ਇਹ ਨਾਲੇ ਜੇ ਉਹ ਉਸ ਤਰ੍ਹਾਂ ਦਾ ਲਾਉਣਾ ਹੋਵੇ ਅੱਜ 4 ਸਾਲ ਲੱਗਣਗੇ ਤੇ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਇਆ ਪਰ ਜੁਨਟ ਜਿਹੜੀ ਕਿ ਆਪਾਂ ਨੂੰ ਹੁਣ 2 ਕਰੋੜ ਪਰ ਜੁਨਟ ਪਈ ਹੈ ਜਾਨੀ ਕਿ ਆਪਾਂ 5000 ਕਰੋੜ ਦੀ ਚੀਜ਼ 1000 ਚ ਲੈ ਲਈ ਘਟਾਇਆ ਪੈਸੀ ਵੀ ਘਟਵਾਏ ਉਹਨਾਂ ਤੋਂ ਕਹਿ ਕੇ ਜਿਵੇਂ ਜਿਵੇਂ ਆਪਾਂ ਆਪਦੇ ਆਪ ਦਾ ਪਰਿਵਾਰ ਦੀ ਸ਼ੋਪਿੰਗ ਕਰਨ ਜਾਣੇ ਆਪਾਂ ਦੁਕਾਨ ਤੇ ਜਾ ਕੇ ਆਪਾਂ ਬਹਿਸ ਦਿਆਂ ਨਾ ਦੁਕਾਨਦਾਰ ਨਾਲ ਵੀ ਨਾ ਯਾਰ ਠੀਕ ਠੀਕ ਲਾਲਾ ਯਾਰ ਕੋਈ ਨਹੀਂ ਯਾਰ ਤੇ ਤੇਰੇ ਤੋਂ ਸੌਦਾ ਲੈਨੇ ਆ ਵੀ ਥੋੜੇ ਤਾਂ ਘਟਾ ਲੈ ਯਾਰ ਥੋੜੇ ਐਂ ਨਾ ਕਰ 5 ਰੁਪਏ ਹੋਰ ਐਂ ਕਰ ਕਰਕੇ ਅਸੀਂ ਪੰਜਾਬ ਦੇ ਪੈਸੇ ਨੂੰ ਅਸੀਂ ਬਿਚਾ ਰਹੇ ਆ ਕਿਉਂਕਿ ਪੰਜਾਬ ਦਾ ਪੈਸਾ ਥੋੜਾ ਪੈਸਾ ਹੈ ਥੋੜੇ ਤੇ ਲਾਉਣਾ ਹੈ ਸੁਮੈ ਇਸ ਗੱਲ ਲਈ ਤੁਹਾਨੂੰ ਬਹੁਤ ਬਧਾਈ ਦੇਣਾ ਕਿ ਤੁਸੀਂ ਮਿਹਨਤ ਕੀਤੀ ਕੰਪੀਟੀਸ਼ਨ ਅੱਜ-ਅੱਜ ਬ੍ਰੇਨਸਟਾਰਮਿੰਗ ਹੋਊਗੀ ਸਾਰੇ ਮਿਲੋਗੇ ਜਿਵੇਂ ਉਹ ਦਸਰੇ ਸੀ ਕੁੜੀ ਕਿ ਮੈਨੂੰ ਕੋਈ ਮੁੰਡਾ ਮਿਲਿਆ ਉਹ ਕਹਿੰਦਾ ਵੀ ਇਹ ਪੇਪਰ ਕਿਵੇਂ ਦਿੱਤਾ ਜਾਂਦਾ ਹੈ ਪਤਾ ਲੱਗੂ ਅੱਜ ਦੱਸੋ ਇੱਕ ਦੂਜੇ ਨੂੰ ਗਵਾਂਢੀ ਆਉਣਗੇ ਤੁਹਾਡੇ ਕੋਲ ਇਹ ਰਿਸ਼ਤੇਦਾਰ ਆਉਣਗੇ ਵੀ ਭਾਈ ਕਿਹੜਾ ਪੇਪਰ ਦਿੱਤਾ ਸੀ ਜ਼ਰੂਰ ਦੱਸੋ ਨੌਕਰੀਆਂ ਦੇਣ ਵਾਸਤੇ ਸਾਡੇ ਵੱਲੋਂ ਘਾਟ ਨਹੀਂ ਹੈਗੀ ਤੁਸੀਂ ਪੇਪਰ ਦੇਣ ਵਾਲੇ ਬਣੋ ਬਸ ਔਰ ਇਹ ਮੈਂ ਇਹ ਵੀ ਕਹਿਣਾ ਚਾਹੁੰਦਾ ਹਰ ਹਰ ਇੱਕ ਵਾਰ ਹਰ ਵਾਰ ਕਹਿਣਾ ਮੈਂ ਕਿ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ ਇਥੇ ਇੱਕ ਸਮਝ ਲਓ ਮੌਕਾ ਮਿਲ ਗਿਆ ਹੋਰ ਕੰਪੀਟੀਸ਼ਨ ਦੇ ਇਗਜ਼ਾਮ ਦੇ ਦੋ ਮੇਰੇ ਕੋਲੇ ਇਹੋ ਜਿਹੇ ਵੀ ਐਗਜ਼ੈਂਪਲ ਆ ਨੇ ਕਿ ਦੋ ਦੋ ਸਾਲਾਂ ਚ ਤਿੰਨ ਤਿੰਨ ਨੌਕਰੀਆਂ ਪਹਿਲਾਂ ਪਟਵਾਰੀ ਦੀ ਫਿਰ ਐਸਟੀਓ ਫਿਰ ਡੀਐਸਪੀ ਦੀ ਵੀ ਮਿਲ ਗਈ ਹੁਣ ਮੌਕੇ ਮਿਲ ਰਹੇ ਆ ਤਾਂ ਮੌਕਿਆਂ ਦਾ ਫਾਇਦਾ ਉਠਾਓ ਜਿਸ ਤਰ੍ਹਾਂ ਰਾਹੁਲ ਜਿਹੜਾ ਮੁੰਡਾ ਇਟਲੀ ਤੋਂ ਕਹਿੰਦਾ ਮੈਂ ਅਸੀਂ ਮੇਰਾ ਮੇਰਾ ਇਹੀ ਸੀਗਾ ਮੈਨੂੰ ਬੜਾ ਦੁੱਖ ਹੁੰਦਾ ਸੀ ਕਿ ਯਾਰ ਅਸੀਂ ਆਪਣੀ ਧਰਤੀ ਛੱਡ ਛੱਡ ਕੇ ਕਿਉਂ ਭੱਜੀ ਜਾਂਦੇ ਆ ਉਦੋਂ ਮੈਂ ਹਜੇ ਰਾਜਨੀਤੀ 'ਚ ਨਹੀਂ ਹੁੰਦਾ ਸੀ ਉਦੋਂ ਵੀ ਮੈਂ ਤੇ ਯਾਰ ਮੁੰਡੇ ਬਾਹਰ ਹੀ ਜਾਈ ਜਾਂਦੇ ਯਾਰ ਖਾਲੀ ਹੋ ਗਏ ਪਿੰਡਾਂ ਦੇ ਪਿੰਡ ਫਿਰ ਭਗਤ ਸਿੰਘ ਉਹਨਾਂ ਨੂੰ ਕੀ ਜਵਾਬ ਦੇਈਏ ਫਿਰ ਵੀ ਉਹ ਅੰਗਰੇਜ਼ਾਂ ਨੂੰ ਕੱਢਣ ਲਈ 23-23 ਸਾਲ ਦੀ ਉਮਰ 'ਚ ਫਾਂਸੀਆਂ ਤੇ ਚੜ ਗਏ ਅਸੀਂ ਅੰਗਰੇਜ਼ਾਂ ਕੋਲੇ ਪਹੁੰਚਣ ਨੂੰ ਤਾਂ ਰੱਸੀ ਜਾਂਦੇ ਹਾਂ ਵੀ ਲੈ ਜਾਓ ਜੀ ਫਿਰ ਫਿਰ ਉਹਨਾਂ ਨੂੰ ਸ਼ਹੀਦ ਕਰਾਉਣ ਦੀ ਕੀ ਲੋੜ ਸੀ ਉਹ ਵੀ 90 90 ਸਾਲ ਦੀ ਉਮਰਾਂ ਭੋਗ ਲੈਂਦੇ ਜੇ ਉਹਨਾਂ ਕੋਲ ਹੀ ਜਾਣਾ ਸੀ ਜਾ ਉੱਥੇ ਜਦ ਤੱਕ ਕੋਈ ਧਰਤੀ 'ਚ ਘਾਟ ਆ ਗਈ ਹੋਵੇ ਜਾਂ ਕੋਈ ਘਾਟ ਰੱਖੀ ਹੋਵੇ ਰੱਬ ਨੇ ਝੋਟੇ ਦੇ ਸਿਰ ਵਰਗੀ ਧਰਤੀ ਹੈ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਲਗਭਗ ਹਰ ਪਿੰਡ 'ਚ ਕਿਸੇ ਨਾ ਕਿਸੇ ਸ਼ਹੀਦ ਦਾ ਬੁੱਤ ਲੱਗਿਆ ਹੈ ਲਗਭਗ ਹਰ ਦੂਜੇ ਤੀਜੇ ਪਿੰਡ 'ਚ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਨੇ ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਸਾਡੇ ਸਾਡੇ 'ਚ ਘਾਟ ਕੀ ਰਹਿ ਗਈ ਕਿਉਂ ਭੱਜਣ ਲੱਗੇ ਸੀ ਕਾਟ ਰਹਿ ਗਈ ਸਿਸਟਮ ਦੀ ਸਿਸਟਮ ਜਿਹੜਾ ਸੀਗਾ ਸਾਨੂੰ ਉਹ ਸਾਥ ਨਹੀਂ ਦੇ ਰਿਹਾ ਸੀ ਅਸੀਂ ਬਥੇਰਾ ਸਿਸਟਮ ਦੇ ਹੱਕ 'ਚ ਭੁਗਤੇ ਸਿਸਟਮ ਸਾਡੇ ਹੱਕ 'ਚ ਕਦੇ ਨਹੀਂ ਭੁਗਤਿਆ ਸਾਨੂੰ ਮਜਬੂਰ ਹੋਣਾ ਪੈ ਗਿਆ ਜ਼ਮੀਨਾਂ ਵੇਚ ਕੇ ਮਾਂ ਦੀਆਂ ਬਾਲੀਆਂ ਵੇਚ ਕੇ ਚਲੋ ਚਲੋ ਚੱਲੀਏ ਯਾਰ ਫਿਰ ਜਦੋਂ ਹਾਲਾਂਕਿ ਮੈਨੂੰ ਕੀ ਲੋੜ ਸੀ ਇਸ ਕੰਮ 'ਚ ਆਉਣ ਦੀ ਜੀ ਮੈਂ ਤਾਂ ਕੋਈ ਫੇਲ ਕਲਾਕਾਰ ਤਾਂ ਮੈਂ ਹੈ ਨਹੀਂ ਸੀਗਾ ਬਿਫੇਲ ਹੋ ਗਿਆ ਵੀ ਹੁਣ ਇੱਧਰ ਆ ਗਿਆ ਨਾ ਬੜਾ ਵਧੀਆ ਚੱਲ ਰਿਆ ਸੀ ਬਾਲੀਵੁੱਡ ਤੱਕ ਦਾ ਸਫਰ ਹੋ ਗਿਆ ਸੀ ਆਪ ਮੇਰੇ ਨਾਲ ਆਇਆ ਜਕਰਮਜੀਤ ਅਨਮੋਲ ਇਹ ਸਾਡੇ ਨਾਲ ਜਗਨੂ ਚ ਜਾਂਦੇ ਹੁੰਦੇ ਸੀ ਅੱਜ ਫਿਲਮਾਂ ਚ ਕਾਮਯਾਬੀਆਂ ਨੇ ਸਾਰੀ ਟੀਮ ਸਾਡੀ ਹੋਈ ਹੈ ਤੋ ਪਰ ਮੈਂ ਆ ਇਹ ਸੋਚਦਾ ਸੀ ਭਗਵਾਨ ਤਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲਿਆਂ ਚ ਅੱਗ ਮੱਚਦੀ ਹੋਵੇ ਇਹ ਲੋਕਾਂ ਦੇ ਚੁੱਲਿਆਂ 'ਚ ਅੱਗ ਬੁਝੀ ਜਾਂਦੀ ਹੈ। ਭੁੱਖੇ ਤੇ ਡਹਾਸਾ ਚੰਗਾ ਲੱਗਦਾ ਜੀ। ਪੇਟ 'ਨਾ ਪਈਆਂ ਰੋਟੀਆਂ ਸੱਬੇ ਗੱਲਾਂ ਖੋਟੀਆਂ। ਮੈਂ ਕਿਹਾ ਯਾਰ ਚਲੋ ਕੋਸ਼ਿਸ਼ ਕਰਕੇ ਦੇਖਦੇ ਹਾਂ ਹਾਲਾਂਕਿ ਬਾਲੇ ਵੱਡੇ ਸੀ ਉਹ। ਮਤਲਬ ਲੱਗਦੇ ਸੀ ਬਾਅਦ 'ਚ ਪਤਾ ਲੱਗਿਆ ਵੀ ਐਡੇ ਹੈ ਨਹੀਂ ਸੀ ਉਹ। ਲੱਗਦੇ ਬਹੁਤ ਵੱਡੇ ਸੀ ਵੀ ਇਹ ਨਹੀਂ ਹਾਰਦੇ ਹੁੰਦੇ ਓਏ। ਹੈਨਾ? ਪਾ ਕੇ ਸੇਗੁਰੀ 17 18 18 ਸਾਲ ਦੀ ਉਮਰ ਚ ਜਦੋਂ ਲੋਕਾਂ ਕੋਲੇ ਜਾ ਕੇ ਕਹਿੰਦੇ ਸੀ ਅੰਗਰੇਜ਼ਾਂ ਨੂੰ ਕੱਢ ਦਾਂਗੇ ਅਸੀਂ ਲੋਕ ਹੱਸਦੇ ਸੀ ਉਹਨਾਂ ਤੇ ਲੈ ਕਹਿੰਦੇ ਆ ਚਾਰ ਪੰਜ ਵਾਗ ਜੇ ਤੋਰੇ ਫਿਰਦੇ ਆ ਇਹ ਅੰਗਰੇਜ਼ਾਂ ਨੂੰ ਕੱਢਣਗੇ ਕਹਿੰਦੇ ਇਹੇ ਕੱਢਣਗੇ ਕਹਿੰਦੇ ਸਾਰਾ ਤਾਮਚਾਮ ਉਹਨਾਂ ਦਾ ਪਰ ਉਹਨਾਂ ਨੂੰ ਜਨੂਨ ਸੀ ਨਾ ਕੱਢ ਤੇ ਫਿਰ ਅੱਜ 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 ਸੱਜਦਾ ਕਰਦੇ ਆ ਨਾ ਫਿਰ ਮੇਲੇ ਲੱਗਦੇ ਆ ਨਾ ਫਿਰ ਅੱਜ ਉਹਨਾਂ ਦੇ ਸੋ ਫਿਰ ਮੈਂ ਆਖਿਆ ਵਿੱਚ ਕੋਸ਼ਿਸ਼ ਤਾਂ ਕਰਕੇ ਦੇਖ ਲੈਣੇ ਆਂ ਕਟੂਕਟ ਲੰਬਾ ਤਾਂ ਨਹੀਂ ਦੇਣਗਾ ਉਹਨਾਂ ਨੇ ਆ ਪੀੜੀਆਂ ਵੀ ਕੈਸਟਾਂ ਕੱਢ ਕੇ ਤੁਰ ਗਏ ਫਿਲਮਾਂ ਬਣਾ ਕੇ ਤੁਰ ਗਏ ਕੁਝ ਕਰ ਦਿੰਦੇ ਇਹਨਾਂ ਦਾ ਵਿਰੋਧ ਹੀ ਕਰ ਦਿੰਦੇ ਜੰਗਲ 'ਚ ਅੱਗ ਲੱਗੀ ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ ਇੱਕ ਚਿੜੀ ਜਾਇਆ ਕਰੇ ਛੱਪੜ 'ਚ ਚੁੰਝ 'ਚ ਪਾਣੀ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ ਫਿਰ ਜਾਇਆ ਕਰੇ ਫਿਰ ਚੁੰਝ ਪਰਕੇ ਜੰਗਲ ਦੀ ਅੱਗ ਤੇ ਪਾੜਿਆ ਕਰੇ ਜੋ 10 15 ਵਾਰੀ ਐ ਕੀਤਾ ਬਾਕੀ ਜਾਨਵਰ ਹੱਸਣ ਲੱਗ ਗਏ ਕਹਿੰਦੇ ਚਿੜੀਏ ਭੋਲੀ ਐ ਤੂੰ ਇਹ ਜੰਗਲ ਦੀ ਅੱਗ ਐ ਇਹ ਤੇਰੀ ਚੁੰਝ ਤੇ ਪਾਣੀ ਨਾਲ ਨਹੀਂ ਬੁਝਣੀ ਭੱਜਣ ਦੀ ਕਰ ਜਾਨ ਬਚਾ ਕੇ ਉਹ ਕਹਿੰਦੀ ਮੈਨੂੰ ਵੀ ਪਤਾ ਐ ਕਿ ਮੇਰੀ ਚੁੰਝ ਦੇ ਪਾਣੀ ਨਾਲ ਐ ਅੱਗ ਨਹੀਂ ਬੁਝਣੀ ਪਰ ਜਦੋਂ ਕਿਤੇ ਜੰਗਲ ਦੀ ਹਿਸਟਰੀ ਲਿਖੀ ਜਾਊਗੀ ਤੁਹਾਡਾ ਸਾਰਿਆਂ ਦਾ ਨਾਮ ਜਾਨ ਬਚਾ ਕੇ ਭੱਜਣ ਵਾਲਿਆਂ ਚ ਲਿਖਿਆ ਜਾਊ ਮੇਰਾ ਨਾਮ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਲਿਖਿਆ ਜਾਊਗਾ ਕੋਸ਼ਿਸ਼ ਤਾਂ ਕੀਤੀ ਨਹੀਂ ਤਾਂ ਅਹੀਂ ਅਹੀਂ ਫਿਰਦੇ ਸੀ ਖੁੱਲੇ 5 ਸਾਲ ਉਹ 5 ਸਾਲ ਉਹ ਤੂੰ ਆ ਗਿਆ ਮੈਂ ਮੈਨੂੰ ਨਾ ਕੁਝ ਕਹੀਂ ਮੈਂ ਆ ਗਿਆ ਮੈਂ ਤੈਨੂੰ ਨਹੀਂ ਕੁਝ ਕਹਿੰਦਾ ਸੀ ਉੱਤੇ ਹੋਏ ਪਏ ਸੀ ਆਪਾਂ ਨੇ ਵੀ ਹੱਥ ਜੇ ਖੜੇ ਕਰਦੇ ਸੀ ਵੀ ਇਹੀ ਆਉਂਦੇ ਹੁੰਦੇ ਯਾਰ ਜਦੋਂ ਸਾਡੇ ਵਰਗਿਆਂ ਨੇ ਮੈਦਾਨ ਚ ਆਉਣ ਦਾ ਫੈਸਲਾ ਕੀਤਾ ਅਰਵਿੰਦ ਕੇਜਰੀਵਾਲ ਨੇ ਪਾਰਟੀ ਬਣਾਈ ਉਹਨੇ ਆਪਣੀ ਆਫਸਰ ਹੀ ਛੱਡੀ ਇਨਕਮ ਟੈਕਸ ਦੇ ਕਮਿਸ਼ਨਰ ਆ ਅਰਵਿੰਦ ਕੇਜਰੀਵਾਲ ਆ ਆਈਆਈਟੀ ਖੜਕਪੁਰ ਦੇ ਪੜੇ ਹੋਏ ਆ ਦੇਸ਼ ਦੇ ਸੱਤੋਤਵ ਦੇ ਪੜੇ ਲਿਖੀ ਲੀਡਰ ਨੇ ਉਹਨਾਂ ਦੀ ਪਤਨੀ ਵੀ ਆ ਆਈਆਰਐਸ ਐ ਇੰਡੀਅਨ ਰੈਵਿਊ ਸਰਵਿਸ ਇਨਕਮ ਟੈਕਸ ਦੇ ਕਮਿਸ਼ਨਰ ਹੋ ਨੌਕਰੀ ਛੱਡ ਕੇ ਕਹਿੰਦੇ ਆਜੋ ਯਾਰ ਇੱਧਰ ਚੱਲਦੇ ਆ ਕਦੇ ਜੇਲ੍ਹ ਚ ਭੇਜ ਦਿੰਦੇ ਆ ਕਦੇ ਝੂਠਾ ਪਰਚਾ ਪਾਉਂਦੇ ਆ ਆ ਇੱਥੋਂ ਆਲੇ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ ਮਤਲਬ ਜਿਹੜਾ ਇਹਨਾਂ ਦੀ ਕੁਰਸੀ ਹਿਲਾਉਂਦਾ ਹੈ ਨਾ ਉਹਨਾਂ ਤਹ ਪੈਂਦੇ ਨੇ ਬਸ ਵਿਆਹ ਕਿਉਂ ਇੱਕ ਹੋ ਆ ਗਿਆ ਇਹ ਤਾਂ ਇੱਥੇ ਹੀ ਮਤਲਬ ਸਾਨੂੰ ਵੈਰਾਈਟੀ ਉਹ ਦੱਸਦੇ ਆ ਇਹ ਕਿਹੋ ਜੀ ਵੈਰਾਈਟੀ ਆ ਗਈ ਮੈਂ ਕਿਹਾ ਜੀ ਹਾਂ ਤੁਹਾਨੂੰ ਹਰਾਉਣ ਵਾਲੀ ਆ ਗਈ ਵੈਰਾਈਟੀ ਆ ਗਈ ਜੇ ਤੁਸੀਂ ਜੱਜਦੇ ਹੁੰਦੇ ਅਸੀਂ ਕਿਉਂ ਆਉਂਦੇ ਸਾਨੂੰ ਕੀ ਲੋੜ ਪਈ ਸੀ ਤੁਸੀਂ ਜੱਜਦੇ ਨਹੀਂ ਨਿਕਲੇ ਨਾ ਤੁਹਾਡੇ ਤਾਂ ਦੁਖੀ ਹੋ ਕੇ ਅਸੀਂ ਆਏ ਆਂ ਫਿਰ ਤਾਂ ਲੋਕਾਂ ਨੇ ਸਾਥ ਦਿੱਤਾ ਮਤਲਬ ਮਜ਼ਾਕ ਕਰਦੇ ਮਜ਼ਾਕ ਸਾਨੂੰ ਜਦੋਂ ਮੈਂ 14 ਚ ਲੜਨ ਲੱਗਿਆ ਨਾ ਸੰਗਰੂਰ ਤੋਂ ਪੋਸਟਰ ਤਾਂ ਛਪਾਉਣੇ ਸੀਗੇ ਉਹਨਾਂ ਹੱਥ ਬੰਨ ਕੇ ਫੋਟੋ ਖਿਚਾ ਲਈ ਮੈਂ ਤੇ ਪੋਸਟਰ ਲਾ ਕੇ ਕੰਧਾਂ ਤੇ ਮਨ ਮਜ਼ਾਕ ਕਰਦੇ ਸੀ ਅਕਾਲੀ ਦਲ ਉਦੋਂ ਅਕਾਲੀ ਦਲ ਵੱਲੋਂ ਸੀ ਅੱਜ ਕੱਲ ਨਹੀਂ ਹੈਗੇ ਉਹ ਅਕਾਲੀ ਦਲ ਚ ਕੋਈ ਤਾਂ ਇਹ ਵੀ ਹੈ ਲੀਡਰਾਂ ਦਾ ਨਾ ਪਤਾ ਕਰਨਾ ਪੈਂਦਾ ਇਹਨਾਂ ਦਾ ਵੀ ਅੱਜ ਕੱਲ ਕਿੱਥੇ ਨੇ ਕਈਨ ਤਾਂ ਆਪ ਨੂੰ ਨਹੀਂ ਪਤਾ ਹੁੰਦਾ ਭੋਗ ਭੂਗ ਤੇ ਜਾਣ ਵੇ ਡਰਾਈਵਰ ਤੋਂ ਪੁੱਛਦੇ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਾਂਗੇ ਇਹ ਜੋ ਐਨੀਆਂ ਬਦਲ ਲੈਂਦੇ ਤੇ ਮਜ਼ਾਕ ਕੀਤਾ ਕਿ ਸੁਖਦੇਵ ਸਿੰਘ ਢੀਂਡ ਸੀ ਨੇ ਕਹਿੰਦਾ ਭਗਵੰਤ ਮਾਨ ਦੀ ਫੋਟੋ ਦੇਖੀ ਕਹਿੰਦਾ ਆਉਂਦੇ ਆਉਂਦੇ ਨੇ ਗੱਡੀ 'ਚ ਪੋਸਟਰ ਦੇਖਿਆ ਉਹਦੀ ਫੋਟੋ ਦੇਖ ਕੇ ਕਹਿੰਦਾ ਮੈਨੂੰ ਬਹੁਤ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਕਿ ਕੋਈ ਗੱਲ ਨਹੀਂ ਢੀਂਡ ਸਸਾ ਹੱਸ ਲੋ ਭੀਗਦੇ ਰਹਿ ਗਏ ਵੋਟਾਂ ਚ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਸਾਰੇ ਡੱਬਰ ਰੋਇਆ ਕਰੋਗੇ ਤੁਸੀਂ ਅੱਜ ਮੇਰਾ ਨਾਂ ਲੈ ਕੇ ਦੇਖੋ ਜਿਹੜੇ ਮਰਜ਼ੀ ਲੀਡਰ ਮੂਰੇ ਚੀਕ ਮਾਰਿਆ ਇਹ ਨਾਂ ਉਹਦਾ ਨਾਂ ਨਾ ਲਾਓ ਯਾਰ ਮੈਂ ਕੀ ਕਹਿਣਾ ਭਰਾਵੋ ਤੁਹਾਨੂੰ ਮੈਂ ਸੱਚ ਦੱਸਦਾ ਵਾ ਲੋਕਾਂ ਨੂੰ ਵੀ ਆਹ ਸੱਚ ਆ ਓਏ ਲੁੱਟੀ ਜਾਂਦੇ ਆ ਓਏ ਆਹ ਸੱਚ ਐ ਅਸਲ ਚ ਓਏ ਇਹਨਾਂ ਨੂੰ ਹਟਾ ਦਿਓ ਆਪਾਂ ਹਟਾ ਸਕਦੇ ਆ ਇਹਨਾਂ ਨੂੰ ਵੋਟਾਂ ਪਾ ਦਿਓ ਵੋਟਾਂ ਨਾਲ ਹਟ ਜਾਣਗੇ ਕੱਲ ਨੂੰ ਜੇ ਮੈਂ ਨਾ ਹੀ ਕੰਮ ਕਰੂੰਗਾ ਮੈਨੂੰ ਹਟਾ ਦਿਓ ਯਾਰ ਇਹ ਕੋਈ ਕੁੰਬ ਦਾ ਮੇਲਾ 12 ਸਾਲਾਂ ਬਾਅਦ ਆਊਗਾ ਹੁਣ ਆ ਗਈ ਤੇ ਅੱਲੀ ਧਰਤੀ ਤੇ ਆ ਗਈ ਹੰਕਾਰ ਬਹੁਤ ਵੱਡੀ ਜਿਹੜੀ ਆਕਾ ਪਰ ਸੋ ਇਹ ਟਹੰਕਾਰ ਕਹੀਆਂ ਨਾ ਉਹ ਤੁਰਦੇ ਆਇਆ ਯੋ ਕਬੱਡੀ ਪਾਉਣ ਜਾਂਦੇ ਹੁਣ ਲੋਕਾਂ ਵੱਲ ਆ ਯਾਰ ਗੱਲ ਐ ਕੋਈ ਰਾਮਨਾ ਤੁਰ ਲੋ ਯਾਰ ਲੋਕ ਨਿਵਰਾਸ ਕਰਦੇ ਪਰ ਲੋਕਾਂ ਦੀ ਕੋਈ ਗੱਲ ਨਹੀਂ ਕਰਾਂਗੇ ਠੀਕ ਫਿਰ ਕਿਉਂਕਿ ਵਾਰੀ ਤਾਂ ਲੋਕਾਂ ਦੀ ਵੀ ਆਉਂਦੀ ਐ ਨਾ ਕਰੇ ਦਾਦੇ ਦੀਆਂ ਕਦੇ ਪੋਤੇ ਦੀਆਂ ਸੋਇਸ ਕਰਕੇ ਆ ਜਿਹੜਾ ਇਹ ਜੇ ਫੰਕਸ਼ਨ ਸਮਾਗਮ ਹੋਣੇ ਹੀ हट ਗਏ ਸੀ ਪੰਜਾਬ 'ਚ ਨਿਯੁਕਤੀ ਵੰਡ ਸਮਰੋਹ ਤਾਂ ਹੁਣੇ ਹੀ हट ਗਏ ਸੀ ਇਹ ਕਿਸੇ ਨੌਕਰੀ ਦਿੱਤੀ ਨਹੀਂ ਜੀ ਕਿਸੇ ਨੂੰ ਜੇ ਦਿੱਤੀ ਅਦਾਪ ਦੇਣ ਦਿੱਤੀ ਐ ਜੇ ਕਿਸੇ ਹੋਰ ਨੂੰ ਦਿੱਤੀ ਤਾਂ ਪੈਸੇ ਲੈ ਕੇ ਦਿੱਤੀ ਐ ਸੋ ਮੈਂ ਹੁਣ ਇੱਕ ਤੁਹਾਡੇ ਨਾਂ ਤੋਂ ਵਾਦਾ ਲੈਣਾ ਚਾਹਣਾ ਜੇ ਅੱਜ ਤੁਸੀਂ ਇੱਥੋਂ ਬਿਨਾਂ ਸ਼ਿਫਾਰਿਸ਼ ਤੇ ਬਿਨਾਂ ਪੈਸੇ ਤੋਂ ਜਾ ਕੇ ਕੁਰਸੀਆਂ ਤੇ ਬੈਠੋਗੇ ਤਾਂ ਜਦੋਂ ਕੁਰਸੀ ਤੇ ਬੈਠੋਗੇ ਨਾ ਉੱਥੇ ਵੀ ਬਿਨਾਂ ਸ਼ਿਫਾਰਿਸ਼ ਤੇ ਬਿਨਾਂ ਪੈਸੇ ਤੋਂ ਕੰਮ ਕਰਦੇ ਹੋ ਲੋਕਾਂ ਦੇ ਮੇਰੇ ਬੱਤੀ ਦੰਦ ਨੇ ਮੇਰੀਆਂ ਗੱਲਾਂ ਕਈਆਂ ਸੱਚੀਆਂ ਹੁੰਦੀਆਂ ਨੇ ਮੇਰੀ ਮਾਂ ਕਹਿੰਦੀ ਆ ਕਦੇ-ਕਦੇ ਤੇ ਜਿਆਦਾ ਨਾ ਬੋਲੇ ਕਰ ਪੁੱਤ ਤੇਰੇ ਬੱਤੀ ਦੰਦ ਨੇ ਤੇਰੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਤੁਸੀਂ ਜੇ ਆਹ ਕੰਮ ਕਰ ਦੋਗੇ ਨਾ ਲੋਕਾਂ ਦਾ ਜੋ ਦੁਆਵਾਂ ਤੁਹਾਨੂੰ ਮਿਲਣਗੀਆਂ ਉਹਦਾ ਦੁਨੀਆ ਦੀ ਕਰੰਸੀ 'ਚ ਕੋਈ ਮੁੱਲ ਨਹੀਂ ਪਾ ਸਕਦਾ ਬਿਜਲੀ ਫ੍ਰੀ ਵੀ ਕੀਤੀ ਐ ਥਰਮਲ ਪਲਾਂਟ ਵੀ ਖਰੀਦੇ ਐ ਕੋਲੇ ਦੀਆਂ ਖਾਨਾਂ ਵੀ ਚਲਾਈਆਂ ਨੇ ਤੇ ਕਦੇ ਆਏ ਵੀ ਨਹੀਂ ਕਿ ਖਜ਼ਾਨਾ ਖਾਲੀ ਹੈ ਨਹੀਂ ਦੇਖੋ ਯਾਨਾ ਖਾਲੀ ਖਜ਼ਾਨਾ ਖਾਲੀ ਮੈਂ ਕਿਹ ਜਿਹੜਾ ਹੈ ਖਾਲੀ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਹੋ ਪੀਪਾ ਕਹੋ ਉਹਨੂੰ ਪਰ ਜਦੋਂ ਖਜ਼ਾਨਾ ਤਾਂ ਹੁੰਦਾ ਨਾ ਉਹਦੇ ਕੁਝ ਹੋਵੇ ਖਾਲੀ ਨੂੰ ਤਾਂ ਪੀਪਾ ਹੀ ਕਹਾਂਗੇ ਆਪਾਂ ਨਾ ਕੋਈ ਕਾਲਜ ਬਣਾਇਆ ਨਾ ਯੂਨੀਵਰਸਿਟੀ ਬਣਾਈ ਨਾ ਕੋਈ ਨੌਕਰੀ ਦਿੱਤੀ ਤੁਸੀਂ ਨਾ ਸਕੂਲ ਬਣਾਇਆ ਨਾ ਸੜਕਾਂ ਬਣਾਈਆਂ ਸੜਕਾਂ ਪ੍ਰਾਈਵੇਟ ਕੰਪਨੀਆਂ ਨੇ ਬਣਾਈਆਂ ਉਹਨਾਂ ਨੇ ਟੋਲ ਟੈਕਸ ਲਾ ਲੇ ਤੇ ਫਿਰ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਲੋਕ ਤਾਂ ਟੈਕਸ ਦਿੰਦੇ ਰਹੇ ਨਾ ਲੋਕਾਂ ਵੱਲੋਂ ਟੈਕਸ 'ਚ ਕਮੀ ਤਾਂ ਨਹੀਂ ਆਈ ਨਾ ਖਜ਼ਾਨਾ ਖਾਲੀ ਕਿਵੇਂ ਹੋ ਗਿਆ ਦਿਓ ਸਾਹਿਬ ਸੋ ਇਸ ਕਰਕੇ ਰੰਗਲੇ ਪੰਜਾਬ ਦੇ ਰੰਗ ਹੌਲੀ-ਹੌਲੀ ਉੱਗਣ ਲੱਗ ਗਏ ਥੋੜਾ ਟਾਈਮ ਤਾਂ ਲੱਗ ਜਾਂਦਾ ਹੈ ਇੱਕਦਮ ਤਾਂ ਨਹੀਂ ਹੁੰਦਾ ਜੇ ਤੁਸੀਂ ਫੀਤੇ ਆਲੇ ਬੂਟ ਜਿਹੜੇ ਹੁੰਦੇ ਨੇ ਨਾ ਜਦੋਂ ਤਿੰਨ ਦਿਨ ਫੀਤੇ ਨਾ ਖੋਲੋ ਚੌਥੇ ਦਿਨ ਜਾਂ ਤਾਂ ਸੂਆ ਪਾ ਕੇ ਜਦ ਚਮਚੇ ਦੀ ਡੰਡੀ ਜੀ ਫਸਾ ਕੇ ਵਿੱਚ ਫਿਰ ਐਂ ਖੋਲਣਾ ਪੈਂਦਾ ਤਿੰਨ ਦਿਨਾਂ ਚ ਗੰਡ ਜੰਮ ਜਾਂਦੀ ਮੈਨੂੰ ਤੁਸੀਂ 75 ਸਾਲ ਪੁਰਾਣੀ ਜੰਮੀ ਹੋਈ ਗੰਡ ਫੜਾਤੀ ਕਹਿੰਦੇ ਖੋਲੇ ਨੂੰ ਹੁਣ ਖੋਲੂਗਾ ਹੌਲੀ ਹੌਲੀ ਟਾਈਮ ਲੱਗ ਜੂ ਖੋਲੂਗਾ ਖੋਲੂਗਾ ਮੈਂ ਇਸੇ ਕੰਮ ਤੇ ਆ ਹੁਣ ਸੋ ਜਿੰਨਾ ਪਿਆਰ ਸਤਿਕਾਰ ਮਿਲ ਰਿਹਾ ਇਦੂ ਵੱਧ ਹੋਰ ਕੀ ਕਰੀਏ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਅੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਲੋਕ ਕਿਤੇ ਪਿਆਰ ਐ ਛੇਤੀ ਮਿਲਦਾ ਨਹੀਂ ਜੇ ਲੋਕਾਂ ਲੋਕ ਆਪਣੇ ਦਿਲਾਂ ਦੇ ਪਾਸਵਰਡ ਨਹੀਂ ਦਿੰਦੇ ਐ ਕੋਈ ਕੋਈ ਪੁਰਾਣੇ ਜਨਮਾਂ ਦੀ ਪੁੰਨ ਸਾਹਮਣੇ ਆਏ ਨੇ ਜਿਹੜਾ ਇੰਨਾ ਪਿਆਰ ਮਿਲ ਜਾਂਦਾ ਫੁੱਲਾਂ ਨਾਲ ਮੇਰੀ ਪੱਗ ਭਰ ਜਾਂਦੀ ਐ ਗੱਡੀ ਭਰ ਜਾਂਦੀ ਐ ਕਈ ਵਾਰ ਤਾਂ ਗੱਡੀ ਰੋਕਣੀ ਪੈਂਦੀ ਹੈ ਵੀ ਜਗ੍ਹਾ ਤਾਂ ਬਣਾਓ ਬੈਠਣ ਨੂੰ ਹੁਣ ਫੁੱਲ ਜਾਦੇ ਹੋ ਗਏ ਗੱਡੀ 'ਚ ਕਿੱਥੇ ਤਾਂ ਪਿਆਰ ਹੈ ਕਿੱਥੇ ਉਹ ਨੇ ਦੂਜੇ ਆ ਦੂਜੀਆਂ ਪਾਰਟੀਆਂ ਵਾਲੇ ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ 'ਚ ਉਂਗਲਾਂ ਗਣਣੀਆਂ ਪੈਂਦੀਆਂ ਨੇ ਪੂਰੀਆਂ ਨਹੀਂ ਜਾਂ ਲੈ ਗਏ ਕੱਤੀ ਜੇ ਉਂਗਲਾਂ ਨਾਲ ਜਾਣ ਸ਼ਾਂਪਛਲਾ ਤਾਂ ਲਈ ਜਾਂਦੇ ਆ ਮਤਲਬ ਮੈਂ ਇੱਕ ਕਿਸੇ ਉੱਚ ਕੀਤਾ ਸੀਗਾ ਵਿਅੰਗ ਸੀਡੀ 'ਚ ਮਿਲ ਲੀਡਰਾਂ ਦਾ ਮੈਨੂੰ ਕੀ ਪਤਾ ਸੀ ਮੈਨੂੰ ਵੀ ਬੰਨਣਾ ਪੈ ਜੂ ਉਹ ਤਾਂ ਲੀਡਰਾਂ ਦਾ ਪੁਲਿਸ ਦਾ ਜੁਗ ਨੂੰ ਤੁਸੀਂ ਦੇਖਦੇ ਰਹੇ ਹੋਗੇ ਹਨ ਉਹ ਕਈ ਵਾਰੀ ਹੁਣ ਵੀ ਮੇਰੇ ਸਾਹਮਣੇ ਆ ਜਾਂਦੇ ਆ ਕੋਈ ਕਲਿੱਪ ਜਮੈਂ ਆਪ ਹੀ ਸੁੱਚੀ ਜਾਂਦਾ ਯਾਰ ਆ ਕਦੋਂ ਕੋ ਬੋਲਦਾ ਸੀ ਆਪਾਂ ਨੇ ਹੈ ਸੱਚਾ ਪਰ ਉਹ ਗੱਲ ਸੱਚੀ ਆ ਇੱਕ ਵਾਰ ਬੜੀ ਵਧੀਆ ਲੱਗੀ ਮੈਨੂੰ ਮੈਂ ਭੁੱਲ ਗਿਆ ਸੀ ਉਹ ਵੀ ਕਦੇ ਰਾਜਨੀਤੀ ਇਸ ਦੇਸ਼ ਦੀ ਇੰਨੀ ਇਮਾਨਦਾਰ ਹੁੰਦੀ ਸੀ ਕਿ ਜਿਹੜਾ ਕੈਂਡੀਡੇਟ ਹੁੰਦਾ ਸੀ ਉਮੀਦਵਾਰ ਉਹ ਆਪਣੇ ਪ੍ਰਧਾਨ ਕੋਲੇ ਪਾਰਟੀ ਦੇ ਪ੍ਰਧਾਨ ਕੋਲ ਜਾ ਕੇ ਕਹਿੰਦਾ ਸੀ ਪ੍ਰਧਾਨ ਜੀ ਮੈਨੂੰ ਇਸ ਇਲਾਕੇ 'ਚੋਂ ਟਿਕਟ ਦਿਓ ਕਿਉਂਕਿ ਇਸ ਇਲਾਕੇ ਦੇ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਕਹਿੰਦੇ ਅੱਜ ਵੀ ਇਹੀ ਐ ਪਰ ਉਲਟੇ ਉਲਟੇ ਕੰਮ ਬੱਸਦੇ ਪ੍ਰਧਾਨ ਜੀ ਇਸ ਇਲਾਕੇ 'ਚੋਂ ਟਿਕਟ ਦੇ ਦਿਓ ਇੱਥੇ ਤਾਂ ਲੋਕ ਮੈਨੂੰ ਚੰਗੀ ਤਰ੍ਹਾਂ ਜਾਣਦੇ ਨੇ ਮਦਦ ਕਰ ਤੂੰ ਤਾਂ ਵੀ ਕੁਆਂ ਜਾਣ ਜਾਂ ਇਲਾਕਾ ਦੇ ਉਹ ਜਿੱਥੇ ਮੈਨੂੰ ਜਾਣ ਦੇਣਾ ਹੁਣ ਵੀ ਮੈਂ ਕਿੰਨਾ ਵੱਡਾ ਲੁਟੇਰਾ ਕਿੱਡਾ ਕ ਵੱਡਾ ਮੈਂ ਲੁੱਟਾਣਾ ਕੰਮ ਕਰਦਾ ਉਹ ਲੀਡਰਾਂ ਦਾ ਕੀਤਾ ਸੀ ਕਿਉਂਕਿ ਝੂਠ ਬੋਲਣ ਦੀ ਆਦਤ ਜਿਹੜੀ ਲੀਡਰਾਂ ਦੀ ਉਹਨੂੰ ਇੰਨਾ ਜ਼ਿਆਦਾ ਲੋਕਾਂ ਨੇ ਅਡਾਪਟ ਕਰ ਲਿਆ ਖੂਨ ਚ ਆ ਗਿਆ ਵੀ ਝੂਠ ਹੀ ਬੋਲਦੇ ਹੋਣੇ ਦਿੱਲੀ ਤੋਂ 30 40 ਲੀਡਰ ਕਹਿੰਦੇ ਵੀ ਮਨਾਲੀ ਚਲਦੇ ਆਂ ਕੁਲੂ ਮਨਾਲੀ ਘੁੰਮਣ ਤੇ ਸਿਕਿਉਰਟੀ ਨਹੀਂ ਲੈਣੀ ਨਾਲ ਸਿਕਿਉਰਟੀ ਲਾਵਾਂਗੇ ਬਾਹਰ ਸਿਵਲ ਚ ਵੀ ਆਪਣੀ ਪ੍ਰਾਈਵੇਸੀ ਚਾਹੀਦੀ ਐ ਬਸ ਚੱਪਾਂ ਜਾਵਾਂਗੇ ਵਧੀਆ ਲਗਜ਼ਰੀ ਬੱਸ ਕਰ ਲਈ ਉਥੋਂ ਦਿੱਲੀ ਤੋਂ ਅੰਤਾਖਸ਼ਰੀ ਗਉਂਦੇ ਜਾਂਦੇ ਸੀ ਜਾ ਰਹੇ ਨੇ ਅੰਮਾਲੇ ਤੋਂ ਆ ਵਿੱਚ ਰਾਜਪੁਰੇ ਕੋਲੇ ਆਏ ਬੱਸ ਇੱਕ ਖੱਡੇ ਚ ਪਲਟ ਗਈ ਉੱਥੇ ਕੋਈ ਖੇਤਾਂ ਚ ਕਿਸਾਨ ਕੰਮ ਕਰੀ ਜਾਂਦਾ ਸੀ ਉਹਨੇ ਬੱਸ ਦੇ ਉੱਤੇ ਮਿੱਟੀ ਪਾਤੀ ਸਿਕਿਉਰਿਟੀ ਨੂੰ ਚਿੰਤਾ ਲੱਗੀ ਇੱਕ ਪੁਆਇੰਟ ਤੋਂ ਬੱਸ ਲੰਘੀ ਸੀ ਦੂਜੇ ਪੁਆਇੰਟ ਤੱਕ ਪਹੁੰਚੀ ਨਹੀਂ ਉਹਨਾਂ ਨੇ ਸਰਚ ਕਰਨਾ ਸ਼ੁਰੂ ਕਰ ਦਿੱਤਾ ਦੋਨੇ ਪੁਆਇੰਟਾਂ ਦੇ ਵਿਚਾਲੇ ਉਸੇ ਕਿਸਾਨ ਨੂੰ ਪੁੱਛਿਆ ਕਹਿੰਦੇ ਐਸ ਰੰਗ ਦੀ ਤੇ ਐਸ ਨੰਬਰ ਦੀ ਬੱਸ ਸੀ ਦੇਖੀਏ ਉਹ ਹੁਣ ਜਿਵੇਂ ਆਪਾਂ ਪੰਜਾਬੀ ਹਿੰਦੀ ਬੋਲਦੇ ਆ ਉਸੇ ਹਿਸਾਬ ਦੀ ਹੋਈ ਚੰਦੂ ਮਹਾਰਾ ਸਟਾਈਲ ਹਾਗਦਾ ਯਹਾਂ ਪਲਟ ਗਈ ਥੀ ਕਹਤੇ ਅੱਬ ਕਹਾਂ ਗਈ ਮੈਂਨੇ ਉੱਪਰ ਮਿੱਟੀ ਡਾਲਦੀ कहते इसका मतलब उसमें जो सभी नेता लोग सवार थे तीस पैंतीस सब मर गए थे मरे नहीं थे अभी भी पच्चीस रोड़ा पा रहे थे कि हम अभी जिंदा हैं हमें बाहर निकालो मानेगा लीडर हैं झूठ ही बोल रहे होंगे मिट्टी डालो आज तो 20 साल पहले गल होगी है मैं तो उ लग्या होया इन्होंने मगर चलो हम शुक्र है ਉਹ ਕਰੇ ਬੈਗੇ ਸਾਰੇ ਬੈਗੇ ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬੈਗੇ ਜਿੱਤ ਕੇ ਅਡਤ ਐਡੇ ਐਡੇ ਮਹਿਲ ਨੇ ਇਹਨਾਂ ਦੇ ਧਾੜ ਜੇਲ੍ਹ ਤੋਂ ਉੱਚੇ ਉੱਚੇ ਇਹਨਾਂ ਨੇ ਕੰਦਾ ਨੇ ਘਰਾਣੀਆਂ ਉਹ ਐਡੇ ਦਰਵਾਜੇ ਨੇ ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ ਜਿੱਤ ਕੇ ਕੁੰਡੀ ਲਾ ਲੈਂਦੇ ਸੀ ਅੰਦਰੋਂ ਟੀ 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 ਬੰਦ ਵੀ ਲੋਕ ਨਾ ਆ ਜਾਣ ਕਿਤੇ ਹੋਣਾ ਪੌਣੇ 5 ਸਾਲਾਂ ਦੇ ਨਜ਼ਾਰੇ ਲੈ ਪੌਣੇ 5 ਸਾਲ ਬਾਅਦ ਆਲੇ-ਦਾਲੇ ਆਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ ਸਰ ਹੁਣ ਵੋਟ ਲੋਕਾਂ ਕੋਲ ਜਾਣ ਦਾ ਟਾਈਮ ਆ ਗਿਆ ਵੋਟਾਂ ਆ ਗਈਆਂ ਕੁੰਡਾ ਖੋਲੀਏ ਕਹਿੰਦੇ ਖੋਲ ਲੋ ਫੇਰ ਲੱਗੇ ਤੇ ਨਹੀਂ ਜਾਣੀ ਕੁੰਡਾ ਤਾਂ ਖੋਲਿਆ ਦਰਵਾਜ਼ਾ ਨਾ ਖੁੱਲੇ ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ ਕਹਿੰਦੇ ਫੇਰ ਕਿਉਂ ਨਹੀਂ ਖੁੱਲਦਾ ਕਹਿੰਦੇ ਲੋਕ ਬਾਹਰੋਂ ਲਾਗੇ ਜੀ ਲੋਕਾਂ ਨੇ ਬਾਹਰੋਂ ਲਾਤਾ ਕਹਿੰਦੇ ਰੋਂ ਅੰਦਰੋਂ ਚਲੋ ਸ਼ੁਕਰ ਹੈ ਅੱਜਕ ਤਾਂ ਉਹ ਖੁਸ਼ੀ ਵਾਲਾ ਦਿਨ ਹੈ ਚਲੋ ਪਰ ਮੇਰੇ ਬਹਾਨੇ ਸਹੀ ਦੋ ਪੱਲ ਲਈ ਸਹੀ ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ ਹੈ ਯਾਰ ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ ਕਿੱਧਰ ਸਾਨੂੰ ਲੈ ਗਏ ਤੋਰ ਤੋੜ ਕੇ ਇਹ ਰੋਂਦਾ ਪਟਦਾ ਪੰਜਾਬ ਬਣਾ ਕੇ ਰੱਖਤਾ ਸੀ ਆਪਾਂ ਇਕੱਠੇ ਹੋ ਰਾਵਾਂਗੇ ਪੰਜਾਬ ਸਰਕਾਰ ਦੇ ਪਰਿਵਾਰ ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਪੰਦੇ ਹੀ ਨਿਭਾਉਂਗੇ ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ ਕਿਉਂਕਿ ਤੂੰ ਤੜਕੀ ਬੰਦਾ ਨਾ ਗੁਰਦੁਆਰਾ ਮੰਦਰ ਮਸਜਿਦ ਜਾ ਕੇ ਆਉਂਦਾ ਹੈ ਸਰਕਾਰ ਦੇ ਕਿਸੇ ਦਫਤਰ ਜਾਣ ਤੋਂ ਪਹਿਲਾਂ ਵੀ ਪ੍ਰਮਾਤਮਾ ਤੇਰੇ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ ਕੰਮ ਹੋ ਜੇ ਅੱਜ ਤਾਂ ਕਬੀਲਦਾਰੀ ਲਈ ਤੇ ਆ ਜੂਗੀ ਤੇ ਮੂਹਰੇ ਤੁਸੀਂ ਜੇ ਜਵਾਬ ਦੇ ਦੋ ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ ਤੇ ਜੇ ਤੁਸੀਂ ਕੰਮ ਕਰਤਾ ਬਜ਼ੁਰਗੋ ਕੋਈ ਗੱਲ ਨਹੀਂ ਦੋ ਕਾਗਜ਼ ਘਟਨੇ ਮੈਪੀ ਠੀਕ ਕਰਾ ਲੈਣਾ ਤੁਸੀਂ ਇੱਥੇ ਬੈਠੋ ਉਹ ਫਿਰ ਗੁਰਦੁਆਰਾ ਸਾਹਿਬ ਜਾ ਕੇ ਮੰਦਰ ਮਸਜਿਦ ਜਾ ਕੇ ਕਹੂਗਾ ਤੇਰੇ ਰੂਪ ਸੀ ਇਹਦੇ ਪਰਿਵਾਰ ਨੂੰ ਤੰਦਰੁਸਤ ਰੱਖੇ ਹੋਰ ਦੁਆਵਾਂ ਮਿਲਣਗੀਆਂ ਤੁਹਾਨੂੰ ਸੋ فاضਿਲ ਕਾ ਤੁਮ ਮੁੰਡੇ ਐ ਮਿਲੇ ਐ ਅੰਮ੍ਰਿਤਸਰ ਤੋਂ ਮਿਲੇ ਐ ਮੋਹਾਲੀ ਦੇ ਸੰਗਰੂਰ ਦੇ ਬਰਨਾਲੇ ਦੇ ਗੁਰਦਾਸਪੁਰ ਦੇ ਹੈਨਾ ਜੰਡਿਆਲਾ ਗੁਰੂ ਦੇ सारे पंजाब तो बहुत बहुत तू सू बधाइया ने और तरक्या करते रहो आबाद रहो जिंदाबाद रहो और लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे